ਪ੍ਰੈਕਟਿਸ ਨਹੀਂ ਹੋਈ ਤੇਤੋਂ। ਆਹ ਦੇਖ ਲਓ ਜੀ, ਆਹ ਦੇਖੋ ਜੀ ਸਾਡੀ ਜਵਾਕੜੀ, ਆਹ ਦੇਖ ਲਓ। ਆਹ ਤਾਂ ਛੋਟੇ ਜਵਾਕ ਵੀ ਨਹੀਂ ਚਲਾਉਂਦੇ ਹੈਗੇ, ਜਿਹੜੇ 4 ਸਾਲ, 5 ਸਾਲ ਵਾਲੇ ਨੇ। ਜਵਾਕੜੀ ਜਿਹੀ। ਆਹ ਟਈਏ ਹੁਣ ਤਾਰੇ ਨੇ ਜੀ ਇਹਨੇ, ਜਿਹੜੇ ਆ ਮਗਰ ਲੱਗੇ ਹੁੰਦੇ ਨੇ, ਉਰੇ ਲੱਗੇ ਨਹੀਂ ਹੁੰਦੇ ਉਰੇ, ਹੁਣ ਤਾਰੇ ਨੇ। ਆਹ ਦੇਖ ਲਓ ਜੀ, ਬੋਕਣੀ 4 ਫੁੱਟ ਦੀ ਹੋਈ ਪਈ ਆ। ਸਾਈਕਲ ਹੀ ਦੇਖੋ ਉਹ ਚਲਾਉਂਦੀ ਆ, ਜਿਹੜੀ 4 ਸਾਲ ਵਾਲਾ ਬੱਚਾ ਚਲਾਉਂਦਾ।
Excuse me, get lost.
ਕੋਟੀ ਅੰਗਰੇਜ਼ੀ। ਆਹ ਲੜਦੀ ਆ ਜੀ ਮੇਰੇ ਨਾਲ, ਦੇਖੋ। ਕਹਿੰਦੀ ਮੈਨੂੰ ਨਾ ਬੁਲਾਈਂ। ਦੇਖ ਲਓ ਜੀ, ਇਹੋ ਜਿਹੀਆਂ ਭੈਣਾਂ ਹੁੰਦੀਆਂ ਨੇ, ਲੜਦੀ ਆ। ਇਹ ਤਾਂ ਜੀ।